ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਅੱਜ ਰਾਤ ਦੇ ਕੀ ਹਾਲਾਤ ਨੇ, ਕੀ ਗਤੀਵਿਧੀ ਹੈ। ਬੱਦਲਵਾਈ ਧੁੱਪ ਦਿਨ ਦੇ ਵੇਲੇ ਚੰਗੀ ਚਮਕੀ ਹੈ, ਬੱਦਲਵਾਈ ਵੀ ਰਹੀ ਹੈ ਤੇ ਜਿਸ ਦੇ ਕਾਰਨ ਦਿਨ ਦਾ ਮੌਸਮ ਕਾਫੀ ਗਰਮੈਸ਼ ਭਰਿਆ ਰਿਹਾ। ਕਾਫੀ ਜ਼ਿਆਦਾ ਮੌਸਮ ਖੁੱਲ੍ਹਿਆ ਹੋਇਆ ਸੀ, ਜਿਸ ਦੇ ਨਾਲ ਦਿਨ ਦਾ ਤਾਪਮਾਨ 20 ਡਿਗਰੀ ਦੇ ਨੇੜੇ ਤੇੜੇ ਬਣਿਆ ਹੋਇਆ ਸੀ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਸਨ ਦਿਨ ਦੇ ਸਮੇਂ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰ ਦਿਓ, ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਹੈ ਜਿਹੜੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਤੁਹਾਨੂੰ ਨਾਲ ਦੀ ਨਾਲ ਅਪਡੇਟ ਆਉਂਦੀ ਰਹਿਣ ਕਿ ਮੌਸਮ ਦੇ ਵਿੱਚ ਕੀ ਬਦਲਾਅ ਹੋ ਰਿਹਾ ਹੈ। ਅੱਜ ਹੁਣ ਗੱਲ ਕਰਾਂਗੇ ਅਗਰ ਰਾਤ ਦੇ ਮੌਸਮ ਦੀ, ਤਾਂ ਬੱਦਲੀ ਸਿਸਟਮ ਪੰਜਾਬ ਦੇ ਕੁਝ ਕੁ ਇਲਾਕੇ ਵਿੱਚ ਦਿਖਾਈ ਦੇ ਰਹੇ ਨੇ। ਪਹਾੜੀ ਖੇਤਰਾਂ ਵਿੱਚ ਬੱਦਲੀ ਸਿਸਟਮ ਪਹੁੰਚ ਚੁੱਕੇ ਨੇ, ਪਰ ਇਸ ਬੱਦਲੀ ਸਿਸਟਮ ਦਾ ਮੀਂਹ ਦੇ ਪੱਖ ਤੇ ਉੱਪਰ ਪੰਜਾਬ ਦੇ ਉੱਪਰ ਕੋਈ ਵੱਡਾ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਮੌਸਮ ਜਿਹੜੇ ਠੀਕ ਠਾਕ ਬਣੇ ਰਹਿਣ ਦੇ ਜ਼ਿਆਦਾ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਗੱਲ ਕਰਾਂਗੇ ਅਗਰ ਬੱਦਲੀ ਸਿਸਟਮ ਜਿਹੜੇ ਹਵਾ ਨਾਲ ਅੱਗੇ ਲੰਘਣਗੇ, ਇਹ ਲਗਭਗ ਅੱਧ ਰਾਤ ਤੋਂ ਬਾਅਦ ਸਿਸਟਮ ਅੱਗੇ ਲੰਘ ਜਾਵੇਗਾ। ਕੋਈ ਵੱਡੀ ਹਲਚਲ ਹੁੰਦੀ ਦਿਖਾਈ ਨਹੀਂ ਦੇ ਰਹੀ। ਪੰਜਾਬ ਦੇ ਮਾਨਸਾ, ਸੰਗਰੂਰ, ਪਟਿਆਲਾ, ਫਤਿਹਗੜ੍ਹ, ਲੁਧਿਆਣਾ, ਮਲੇਰਕੋਟਲਾ, ਚੰਡੀਗੜ੍ਹ, ਮੋਹਾਲੀ, ਰੂਪਨਗਰ, ਲੁਧਿਆਣੇ ਅਤੇ ਮੋਗੇ ਦੇ ਵਿਚਕਾਰ ਦਾ ਇਲਾਕਾ, ਨੰਗਲ ਦਾ ਇਲਾਕਾ, ਇਹਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਜ਼ਰੂਰ ਦੇਖ ਸਕਦੀ ਹੈ, ਪਰ ਇਹਨਾਂ ਦਾ ਅਸਰ ਹੌਲੀ ਹੌਲੀ ਸਾਫ਼ ਹੁੰਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਬਹੁਤ ਜ਼ਿਆਦਾ ਉਮੀਦ ਹੈ ਕਿ ਮੌਸਮ ਕਲੀਅਰ ਹੋ ਜਾਵੇਗਾ। ਗੱਲ ਕਰਾਂਗੇ ਅਗਰ ਆਉਂਦੇ ਰਾਤ ਦੇ ਅੱਜ ਪੂਰੇ ਸਿਸਟਮ ਦੀ, ਤਾਂ ਓਵਰਆਲ ਮੌਸਮ ਠੀਕ ਹੈ। ਤਾਪਮਾਨ ਜਿਹੜੇ 10 ਡਿਗਰੀ ਅਤੇ 8 ਡਿਗਰੀ ਦੇ ਵਿਚਕਾਰ ਬਣੇ ਰਹਿਣਗੇ। ਗਰਮੈਸ਼ ਦਾ ਮਾਹੌਲ ਰਹੇਗਾ, ਜਿਸ ਦੇ ਨਾਲ ਸਾਨੂੰ ਉਮੀਦ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿਚਕਾਰ ਥੋੜ੍ਹਾ ਬਹੁਤਾ ਗਰਮੈਸ਼ ਦਾ ਮਾਹੌਲ ਅੱਜ ਦੇਖਣ ਨੂੰ ਮਿਲੇਗਾ। ਠੰਡ ਦੀ ਉਮੀਦ ਜਿਹੜੀ ਹੌਲੀ ਹੌਲੀ ਹੁਣ ਘਟਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਠੰਡ ਜਿਹੜੀ ਹੁਣ ਆਪਣੇ ਆਪਾਂ ਕਹਿ ਲਈਏ ਤਾਂ ਕਿਤੇ ਨਾ ਕਿਤੇ ਆਖਰੀ ਪੜਾਅ ਜਿਹੜਾ ਉਹਦਾ ਸ਼ੁਰੂ ਹੋਣ ਵਾਲੀ ਹੈ ਲਗਭਗ, ਕਿਉਂਕਿ ਜਿਹੜੀ ਜਨਵਰੀ ਦੇ ਆਖਰੀ ਦਿਨ ਹੁੰਦੇ ਨੇ, ਇਹਨਾਂ ਵਿਚਕਾਰ ਇੱਕ ਵਾਰੀ ਠੰਡ ਵੱਧਦੀ ਹੈ ਅਤੇ ਫਰਵਰੀ ਦੇ ਦਿਨਾਂ ਦੇ ਵਿਚਕਾਰ ਹੌਲੀ ਹੌਲੀ ਜਿਹੜਾ ਮੌਸਮ ਖੁੱਲ੍ਹਣਾ ਸ਼ੁਰੂ ਹੋ ਜਾਂਦਾ ਹੈ, ਦਿਨ ਵੱਡੇ ਹੋ ਜਾਂਦੇ ਨੇ, ਜਿਸ ਦੇ ਕਾਰਨ ਸੂਰਜ ਦੀ ਲਿਸ਼ਕ ਜਿਹੜੀ ਲਿਸ਼ਕੋਰ ਹੈ ਕਾਫੀ ਲੰਬੇ ਸਮੇਂ ਤੱਕ ਪੰਜਾਬ ਦੇ ਉੱਪਰ ਬਣੀ ਰਹਿੰਦੀ ਹੈ, ਜਿਸ ਦੇ ਨਾਲ ਮੌਸਮ ਜਿਹੜਾ ਉਹ ਗਰਮੈਸ਼ ਵਾਲਾ ਬਣ ਜਾਂਦਾ ਹੈ। ਬਾਕੀ ਅੱਜ ਰਾਤ ਕੋਈ ਵੱਡਾ ਸਿਸਟਮ ਨਹੀਂ ਹੈ, ਮੌਸਮ ਠੀਕ ਠਾਕ ਹੈ, ਗਰਮੈਸ਼ ਦਾ ਮਾਹੌਲ ਬਣਿਆ ਰਹੇਗਾ, ਜਿਸ ਦੇ ਨਾਲ ਠੰਡ ਦੇ ਹਾਲਾਤ ਕਾਬੂ ਵਿੱਚ ਹੀ ਰਹਿਣਗੇ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਕੱਲ੍ਹ ਨੂੰ ਮੀਂਹ ਦੀ ਗਤੀਵਿਧੀ ਜਿਹੜੀ ਅਪਡੇਟ ਆਈ ਹੈ ਨਵੀਂ, ਉਹ ਤੁਹਾਡੇ ਤੱਕ ਲੈ ਕੇ ਜਾਣਕਾਰੀ ਸਭ ਤੋਂ ਪਹਿਲਾਂ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ। ਧੰਨਵਾਦ।